ਆ ਨਾ ਭੰਡ ਦੀ ਸਰਕਾਰ ਹੁੰਦੀ ਅੱਜ ਸਾਨੂੰ ਆ ਦਿਨ ਦੇਖਣੇ ਪੈਂਦੇ ਨਹੀਂ ਅੱਜ ਇਹ ਜਿਹੜਾ ਭੈਣ ਮੇਰੀ ਕਹਿ ਰਹੀ ਆ ਵੀ ਉਰੇ ਅਫਸਰ ਨਾ ਆਇਆ ਨਾ ਇਹਨਾਂ ਨੂੰ ਲਾਈਨ ਤੇ ਤੀਰਾਂ ਨੂੰ ਉਰੇ ਖੜੇ ਹੁੰਦੇ ਇਹਨਾਂ ਦੀ ਮਜਾਲ ਕੀ ਸੀ ਅਸੀਂ ਵੀ ਲੋਕ ਪੁਰਾਣੇ ਆ ਆ ਜਾਖੜ ਸਾਹਿਬ ਦਾ ਪਰਿਵਾਰ ਬੈਠਾ ਏ ਮੈਂ ਸਰਦਾਰ ਬਿਆਨ ਸਿੰਘ ਦਾ ਪੋਤਾ ਆ ਖੜਾ ਸਾਨੂੰ ਪਤਾ ਇਹਨਾਂ ਨੂੰ ਕਿਵੇਂ ਤੀਰ ਵਰਗੇ ਸਿੱਧੇ ਕਰਨਾ ਕੰਮ ਕਰਨਾ ਹੈ ਇਸ ਕਰਕੇ ਐਸੇ ਕਰਕੇ ਅਸੀਂ ਲੋਕ ਬੀਜੇਪੀ ਚ ਗਏ ਆ ਉੱਥੇ ਵੀ ਐਮਪੀ ਬਣਦੇ ਸੀ ਐਮਐਲਏ ਤਾਂ ਹੁਣ ਵੀ ਕਾਂਗਰਸ ਚ ਬਣੇ ਹੋਏ ਸੀ ਪਰ ਲੋਕਾਂ ਦਾ ਕੀ ਕਰੀਏ ਲੋਕਾਂ ਨੂੰ ਕਿਵੇਂ ਪੰਜਾਬ ਦੇਆਂ ਨੂੰ ਫਾਇਦਾ ਕਰੀਏ ਹੁਣ ਮੈਂ ਕਈ ਵਾਰ ਮਜ਼ਾਕ ਚ ਕਹਿੰਦਾ ਮੈਂ ਇਲੈਕਸ਼ਨ ਹਾਰ ਗਿਆ ਜੇ ਮੈਂ ਕਾਂਗਰਸ ਚ ਜਿੱਤਦਾ ਵੀ ਤਾਂ ਕੀ ਬਣਦਾ ਐਮਪੀ ਹਾਂਜੀ ਹੁਣ ਮੈਂ ਇਲੈਕਸ਼ਨ ਹਾਰ ਗਿਆ ਹਾਰ ਕੇ ਵੀ ਕੀ ਬਣੇ ਹੋਏ ਆਂ ਮંત્રી ਫਿਰ ਤੁਹਾਨੂੰ ਵੀ ਮੈਂ ਇਹੀ ਬਾਰ-ਬਾਰ ਕਹਿੰਦਾ ਭਾਈ ਬੀਜੇਪੀ ਦੇ ਨਾਲ ਆਪਾਂ ਜੇ ਜਾਵਾਂਗੇ ਬੀਜੇਪੀ ਨਾਲ ਜਾਵਾਂਗੇ ਉੱਥੇ ਫਾਇਦਾ ਹੀ ਫਾਇਦਾ ਘਾਟੇ ਵਾਲਾ ਸੌਦਾ ਕੋਈ ਹੈ ਨਹੀਂ ਇਹਨਾਂ ਦਾ ਕੀ ਕਰੋਗੇ ਇਹਨਾਂ ਦਾ ਕੀ ਕਰੋਗੇ ਇੱਧਰ ਮੁਸੀਬਤ ਪੈ ਗਈ ਹੈ ਹਸਪਤਾਲ ਦਾਖਲ ਹੋ ਜਾਣਗੇ ਰੱਬ ਨਾ ਕਰੇ ਕਿਸੇ ਮੈਂ ਜਲਾਲਾਬਾਦ ਵਾਲੇ ਨੂੰ ਗੱਲ ਕਹਿ ਕੇ ਆਇਆ ਸੰਦੀਪ ਜੀ ਕਹਿੰਦੇ ਕਹਿਣੀ ਨਹੀਂ ਜਲਾਲਾਬਾਦ ਵਾਲੇ ਨੂੰ ਕਹਿ ਕੇ ਆਇਆ ਐਮ ਐਸ ਆਈ ਐਮ ਸਾਹਿਬ ਨੇ ਐਕਸ਼ਨ ਲਗਾ ਤੋਈ ਇਹਨੂੰ ਪਤਾ ਲੱਗ ਗਿਆ ਕਿ ਉਹ ਮੈਂ ਕਿਹਾ ਵੀ ਉਧਰੋਂ ਭੇਜਦੇ ਆ ਕਰੋ ਕਾਨੂੰ ਮਾਰੀ ਕੰਮ ਬਿਮਾਰੀ ਚਲੋ ਹਰ ਗੱਲ ਹੀ ਆ ਉਹ ਚੀਫ ਮਿਨਿਸਟਰ ਉਹ ਆਮ ਆਦਮੀ ਉਹਨਾਂ ਚ ਰਿਸਕੇ ਦਿਨਦਰ ਸਰਕਾਰ ਵੀ ਸੀ ਉਹਨਾਂ ਚ ਉਹ ਟੀਚਰਾਂ ਕਰਦੇ ਸੀ ਉਹਨਾਂ ਚ ਸਾਨੂੰ ਸਵਾਲ ਕਰਦੇ ਸੀ ਖੜਾ ਸਵਾਦ ਆਉਂਦਾ ਸੀ ਤਾੜੀਆਂ ਵੱਜਦੀਆਂ ਸੀ ਕਿਉਂਕਿ ਜ਼ਿੰਮੇਵਾਰੀ ਪਈ ਨਹੀਂ ਸੀ ਜਦੋਂ ਜ਼ਿੰਮੇਵਾਰੀ ਪਈ ਹੁਣ ਪੰਜਾਲੀ ਪਈ ਤੁਸੀਂ ਲੱਖਾਂ ਦੀਆਂ ਗੱਲਾਂ ਭਾਲਦੇ ਹੋ ਕੀ ਮਾਵਾ ਭੈਣਾਂ ਨੂੰ ਵਾਦਾ ਕੀਤਾ ਸੀ ਜਿਹੜਾ ਬੰਦਾ ਹਜ਼ਾਰ ਨਹੀਂ ਦੇ ਸਕਿਆ ਹਜ਼ਾਰ ਤੁਸੀਂ ਭਾਰ ਦੇਓ ਤੁਹਾਨੂੰ 20 20000 50 50000 ਦੇ ਦੂ ਤੁਸੀਂ ਆਪ ਅੰਦਾਜ਼ਾ ਲਾ ਲਓ ਜਿਹੜਾ ਹਜ਼ਾਰ ਨਹੀਂ ਦੇ ਸਕਿਆ ਉਹ ਆਪਾਂ ਨੂੰ ਨੁਕਸਾਨ ਦੇ ਦੂ ਫਸਲਾਂ ਦਾ ਮੈਂ ਕੋਈ ਬਾੜੀ ਸਿਆਸੀ ਗੱਲ ਚਲੋ ਕਰਨੀ ਦੀ ਨਹੀਂ ਕਹਿਣ ਨੂੰ ਬੜਾ ਕੁਛ ਰੋਜ਼ ਅਸੀਂ ਉਧਰ ਰਾਹੁਲ ਜਾਂਦੀ ਜੀ ਨੇ ਉਹ ਹੁਣ ਆਗੇ ਉਹ ਕਹਿੰਦੇ ਮੇਰੇ ਪਾ ਕਾਂਗਰਸ ਚ ਮੈਨੂੰ ਪਤਾ ਤਿੰਨ ਤਰ੍ਹਾਂ ਦੇ ਘੋੜੇ ਆ ਕਾਂਗਰਸ ਦੇ ਲੰਗੜੇ ਵੀ ਨੇ ਵਿਆਹ ਵਾਲੇ ਵੀ ਨੇ ਰੇਸ ਵਾਲੇ ਵੀ ਕਿਹਨਾਂ ਕਿ ਜਿਹੜੇ ਅੱਜ ਰਾਹੁਲ ਗਾਂਧੀ ਜੀ ਜਦੋਂ ਪਾਣੀ ਵੀ ਸੁੱਕ ਗਿਆ ਬਰੰਸ਼ ਅੰਸੂ ਵੀ ਸੋਗੇ ਹੁਣ ਆਗੇ ਉਹ ਕਿਹੜੇ ਦੇਸ਼-ਦੇਸ਼ ਸੀ ਸੈਰ ਕਰ ਰਹੇ ਮਲੇਸ਼ੀਆ ਦੇ ਉਧਰ ਵਾਈਸ ਪ੍ਰੈਜ਼ੀਡੈਂਟ ਨੂੰ ਖੜੇ ਕਰਕੇ 25 ਵੋਟਾਂ ਕਾਂਗਰਸ ਦੀਆਂ ਹੀ ਪੈ ਗਈਆਂ ਬੀਜਪੀ ਆਪ ਦੀਆਂ ਵੀ ਗਈਆਂ ਇਸ ਕਰਕੇ ਮੇਰਾ ਕਹਿਣ ਦਾ ਇਹ ਆ ਵੀ ਇਹ ਤਾਂ ਉਹ ਨੇ ਜਿਨ੍ਹਾਂ ਨੇ ਮੋਦੀ ਇੱਕ ਜਿਹੜਾ ਮੌਕੇ ਤੇ ਖੜਦਾ ਐਵੇਂ ਨਹੀਂ ਅਰ ਟਰੰਪ ਵੱਡੇ ਵੱਡੇ ਬਹੁਤ ਵੱਡੇ ਲੀਡਰ ਨੇ ਤਾਕਤਾਂ ਦੀ ਦੁਨੀਆ ਦੀ ਪਰ ਮੋਦੀ ਅਕਨ ਕਹਿੰਦੇ ਹੁਣ ਨੇ ਟਰੰਪ ਦਾ ਚੱਕਦਾ ਵੀ ਮੈਂ ਕਿਸਾਨਾਂ ਦਾ ਨੁਕਸਾਨ ਨਹੀਂ ਹੋਣ ਦੇਣਾ ਕਹਿੰਦਾ ਮੇਰਾ ਸਾਤੋਂ ਦੁੱਧ ਲਓ ਸਾਤੋਂ ਫਸਲਾਂ ਸਾਤੋਂ ਲਓ ਉਹ ਕਹਿੰਦਾ ਨਾ ਇਸ ਕਰਕੇ ਯਕੀਨ ਰੱਖਿਓ ਵਿਸ਼ਵਾਸ ਰੱਖਿਓ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਆ ਸਾਡੀ ਸਾਡੀ ਟੀਮ ਬੈਠੀ ਆ ਅਸੀਂ ਤੁਹਾਡੇ ਚ ਹੀ ਰਹਿਣਾ ਹੈ ਇਹਨਾਂ ਨੇ ਤੁਹਾਡੇ ਚ ਹੀ ਰਹਿਣਾ ਕਿਤੇ ਭੱਜ ਨਹੀਂ ਸਕਣਾ ਇਹਨਾਂ ਆਂਗੂ ਨਹੀਂ ਗੱਲਾਂ ਕਰਕੇ ਬੜੇ ਸੋਚ ਸਮਝ ਕੇ ਮੈਂ ਕਹਿ ਰਿਹਾ ਵੀ ਲੌਂਗ ਟਰਮ ਪ੍ਰੋਗਰਾਮ ਆ ਜਿਹੜਾ ਇਹਦਾ ਕਿਵੇਂ ਇਹ ਜਿਹੜੀ ਸੇਮ ਆ ਅੱਜ ਮੈਂ ਤੁਹਾਨੂੰ ਦੱਸਾਂ ਪਿਛਲੇ ਪਿੰਡ ਬਜ਼ੁਰਗਾਂ ਤੋਂ ਦੇਖ ਨਹੀਂ ਹੁੰਦਾ ਸੀ ਵੀ ਯਾਰ ਅਸੀਂ ਪੰਜਾਬ 'ਚ ਖੜੇ ਕੀ ਹਾਲ ਹੋ ਗਿਆ ਇਹ ਤੁਸੀਂ ਤੱਕਣੇ ਹੋ ਆਪਣੇ ਮਨ ਕਹੜੇ ਕਰਕੇ ਖੜੇ ਹੋ ਜਿਵੇਂ ਆ ਮੇਰਾ ਭਰਾ ਕਿੱਥੇ ਜੀ ਬੋਲਦੇ ਆ ਸੀ ਨੌਜਵਾਨ ਬੋਲੋ ਭਾਈ ਸਾਡੇ ਕੋਲ ਭਾਈ ਜ਼ਮੀਨਾਂ ਠੇਕੇ ਤੇ ਲਈਆਂ ਆ ਕੀ ਸਾਡਾ ਕੀ ਬਣੂਗਾ ਜੇ ਉਹਨਾਂ ਨੇ ਕਿਲਾ ਦੋ ਪਿੰਡ ਆਪਦੇ ਤੇ 10 ਕਿਲੇ ਹੋਰ ਲੈ ਲਏ ਉਹਨਾਂ ਦਾ ਕੀ ਬਣੂਗਾ ਇਸ ਕਰਕੇ ਬਿਲਕੁਲ ਫਿਕਰ ਨਹੀਂ ਕਰਨਾ ਤੁਹਾਡੇ ਲਈ ਪਾਰਟੀ ਵੀ ਖੜੂ ਸਭ ਕੁਝ ਕਰਾਂਗੇ ਬਾਕੀ ਸੂਬੇ ਦੀਆਂ ਸਰਕਾਰਾਂ ਚੀਫ ਮਿਨਿਸਟਰ ਨੇ ਜਿਹੜੇ 10-10 ਵੀ ਵੀ ਉਹਨਾਂ ਨੂੰ ਵੀ ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ ਉਹ ਵੀ ਆਪਣੇ ਸਾ ਪਦਤ ਕਰਨਗੇ ਹਰ ਤਰ੍ਹਾਂ ਜਦੋਂ ਅਸੀਂ ਬਾਰਡਰਾਂ ਤੇ ਮਰਦੇ ਆਂ ਅਸੀਂ ਬਾਰਡਰਾਂ ਤੇ ਸਭ ਕੁਝ ਕਰਦੇ ਆਂ ਪੰਜਾਬ ਵਾਲੇ ਸਾਡੇ ਲਈ ਕਿਉਂ ਨਹੀਂ ਆਉਂਦੇ ਤੇ ਮੈਂ ਕੁਝ ਦਿਨਾਂ ਬਾਅਦ ਹੀ ਅਸੀਂ ਦੁਬਾਰਾ ਕਿਉਂਕਿ ਇਸ ਵੇਲੇ ਬਹੁਤ ਹਜੇ ਸਾਰੇ ਤੁਸੀਂ ਬੋਝ ਖੁੱਲਦੇ ਕਿਉਂਕਿ ਹਜੇ ਕੁਝ ਨਹੀਂ ਦਿਖ ਰਿਹਾ ਹੁਣ ਪਾਣੀ ਕੱਢਣ ਦੇ ਜਿਹੜੇ ਪ੍ਰਬੰਧ ਨੇ ਉਹਦੇ ਲਈ ਤੁਹਾਨੂੰ ਇਸ ਵੇਲੇ ਮੋਟਰਾਂ ਜਾਂ ਪਾਈ ਜਾਂ ਉਹਦਾ ਕੀ ਹਾਲ ਹੈ ਪਾਈਪ ਲਾਈਨ ਜਿਹੜੀ ਕਿੱਟੂਗੜ ਸਰਕ ਕਿਲੋਮੀਟਰ ਲੰਬੀ ਹੈ ਪੰਪ ਚਾਹੀਦਾ ਫੇਰ ਪਾਣੀ ਨਿਕਲੋ ਜੀ ਫੇਰ ਪਾਣੀ ਨਿਕਲ ਸਕਦਾ ਹੈ ਜੀ ਸਾਨੂੰ ਅਗਲੀ ਫਸਲ ਦੀ ਕੋਈ ਆਸ ਨਹੀਂ ਅੱਛਾ ਤੁਹਾਨੂੰ ਵੀ ਇੱਥੇ ਪੰਪ ਵੀ ਚਾਹੀਦੇ ਆ ਪਾਈਪ ਵੀ ਚਾਹੀਦੇ ਆ ਫਿਰ ਪਾਣੀ ਨਿਕਲਦੀ ਸਾਹਮੀ ਦੇ ਜੀ 7 ਕਿਲੋਮੀਟਰ ਦੂਰ ਜਾ ਕੇ ਪਾਣੀ ਸਿੱਟਾਂਗੇ ਫਿਰ ਅਸੀਂ ਅਗਲੀ ਫਸਲ ਵੀ ਪਾਣੀ ਹਜੇ ਤੱਕ ਆਪਾਂ ਕੋਈ ਇੰਤਜ਼ਾਮ ਐਸਾ ਕੀਤਾ ਨਹੀਂ ਕੋਈ ਮਹੀਨੇ ਤੋਂ ਕੋਈ ਨਹੀਂ ਆਇਆ ਜੀ ਕੋਈ ਆਇਆ ਹੀ ਨਹੀਂ ਮਹੀਨੇ ਦੇ ਤਾਂ ਅਸੀਂ ਵੇਖੀ ਜਾਂਦੇ ਜੇ ਪਾਣੀ ਅੱਛਾ ਤੁਹਾਨੂੰ ਪਾਈਪ ਤੇ ਪੰਪ ਪਾਈਪ 7-7 ਕਿਲੋਮੀਟਰ 7 ਕਿਲੋ ਚਲੋ ਅਸੀਂ ਇਹ ਪ੍ਰੋਗਰਾਮ ਬਣਾਵਾਂਗੇ ਕਿਉਂਕਿ ਦਿਨ ਤੁਹਾਡੇ ਕੋਲ ਥੋੜੇ ਹੀ ਆ ਜੇ ਤਾਂ ਕਰ ਸਕੇ ਕਰ ਸਕੇ ਨਹੀਂ ਤਾਂ ਫਿਰ ਉਜੜੀ ਜਾਊ ਸਾਰਾ ਕੁਝ ਤੇ ਇਸ ਕਰਕੇ ਮਾਨ ਸਾਹਿਬ ਅਸੀਂ ਸਾਰੇ ਲੱਗ ਕੇ ਇਹਦੇ ਬਾਰੇ ਸੋਚਦੇ ਆ ਕਿਸ ਤਰੀਕੇ ਨਾਲ ਕਿਸੇ ਸੂਬੇ ਦੀ ਸਰਕਾਰ ਨੂੰ ਕਹਿ ਕੇ ਕਿ ਕਿਉਂਕਿ ਐਡਾ ਬੜਾ ਕੰਮ ਜੇ ਮੈਂ ਇਹ ਕੰਮਾਂ ਵੀ ਮੈਂ ਫਲਾਣੇ ਦੀ ਡਿਊਟੀ ਲਾਦਾ ਫਲਾਣਾ ਕਰ ਦੂਗਾ ਝੂਠ ਹੋਊ